ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਜ਼ਿਲ੍ਹੇ ਅੰਦਰ ਰਾਤ ਦੀਆਂ ਡਿਊਟੀਆਂ ਲਈ ਸਪੈਸ਼ਲ ਜਿਹੜੇ ਹੁਕਮ ਜਾਰੀ ਕੀਤੇ ਹੋਏ ਹਨ। ਅਹ ਮਿਤੀ ਦਸ ਅੱਠ ਪੱਚੀ ਨੂੰ ਮਾਡਲ ਥਾਣਾ ਸ਼ਾਹਕੋਟ ਦੇ ਇੰਸਪੈਕਟਰ ਮੁੱਖ ਅਫਸਰ ਬਲਵਿੰਦਰ ਸਿੰਘ ਭੁੱਲਰ ਵੱਲੋਂ ਵੀ ਥਾਣੇ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਹੋਏ ਸਨ ਅਤੇ ਉਸੇ ਰਾਤ ਨੂੰ ਇੱਕ ਅਹ, ਇੱਕ ਸੌ ਬਾਰਾਂ ਹੈਲਪਲਾਈਨ ਤੋਂ ਮੈਸੇਜ ਮਿਲਿਆ ਕਿ ਇੱਕ ਸਵਿਫਟ ਸਵਾਰ ਫੈਮਿਲੀ ਜਿਹੜੀ ਆ ਉਹ ਪੰਡੋਰੀ ਪੈਲੇਸ ਦੇ ਨੇੜੇ ਜਾ ਰਹੀ ਹੈ ਤੇ ਉਹਨੂੰ ਤਿੰਨ ਮੋਟਰਸਾਈਕਲ ਸਵਾਰ ਆ ਜਿਨ੍ਹਾਂ ਕੋਲ ਮਾਰੂ ਹਥਿਆਰ ਹਨ ਤੇ ਉਹਨਾਂ ਨੂੰ ਸਨੈਚਿੰਗ ਕਰਨ ਦੀ ਨੀਅਤ ਨਾਲ ਡਰਾ ਧਮਕਾ ਰਹੇ ਹਨ ਤੇ ਉਹਦਾ ਪਿੱਛਾ ਕਰ ਰਹੇ ਹਨ। ਜੋ ਸੂਚਨਾ ਮਿਲਣ ਤੇ ਥਾਣਾ ਸ਼ਾਹਕੋਟ ਦੇ ਏਐਸਆਈ ਸੁਖਵਿੰਦਰ ਸਿੰਘ, ਜੋ ਬਤੌਰ ਡਿਊਟੀ ਅਫਸਰ ਸਨ, ਇਹ ਉਹ ਸੂਚਨਾ ਮਿਲਣ ਤੇ ਮੌਕਾ ਵਕੂਆ ਤੇ ਗਏ ਤੇ ਵਾਕਈ ਉਹ ਜਿਹੜੇ ਤਿੰਨ ਵਿਅਕਤੀ ਉਸ ਪਰਿਵਾਰ ਨੂੰ ਜਿਹੜਾ ਤੰਗ ਪਰੇਸ਼ਾਨ ਉਹਦੀ ਲੁੱਟ ਨੀਅਤ ਨਾਲ ਕਰ ਰਹੇ ਸਨ। ਜੋ ਪੁਲਿਸ ਪਾਰਟੀ ਨੂੰ ਲਗਾਤਾਰ ਉਹਦਾ ਪਿੱਛਾ ਕੀਤਾ ਔਰ ਉਹ ਜਿਹੜੇ ਲੁਟੇਰੇ ਜਿਹੜੇ ਹਾਈਵੇ ਤੇ ਲੁੱਟ ਕਰ ਰਹੇ ਸਨ, ਉਹ ਸੜਕ ਦੇ ਖੱਬੇ ਸੱਜੇ ਰੋਂਗ ਸਾਈਡ ਹੁੰਦਿਆਂ ਹੋਇਆਂ ਜਿਹੜਾ ਪਰਜੀਆਂ ਪੁਲ ਦੇ ਉੱਪਰ ਚਲੇ ਗਏ ਤੇ ਪੁਲਿਸ ਪਾਰਟੀ ਨੂੰ ਦੇਖਦਿਆਂ ਹੋਇਆਂ ਇੱਕ ਵਿਅਕਤੀ ਜਿਹੜਾ ਉੱਥੇ ਸੜਕ ਦੇ ਉੱਪਰ ਹੀ ਜਿਹੜਾ ਡਿਵਾਈਡਰ ਹੈ ਉਹਦੇ ਵਿੱਚ ਝਾੜੀਆਂ 'ਚ ਲੁੱਕ ਗਿਆ ਤੇ ਦੋ ਵਿਅਕਤੀਆਂ ਨੇ ਉੱਪਰੋਂ ਚ- ਕਰੀਬ ਚਾਲੀ ਫੁੱਟ ਉਚਾਈ ਤੋਂ ਜਿਹੜੀ ਉਹ ਛਾਲ ਮਾਰ ਦਿੱਤੀ। ਜੋ ਪੁਲਿਸ ਨੇ ਮੁਸਤੈਦੀ ਨਾਲ ਜਿਹੜਾ ਇੱਕ ਉੱਪਰ ਹਾਈਵੇ ਤੇ ਸੀਗਾ ਉਹਨੂੰ ਫੜ ਲਿਆ ਤੇ ਜਿਹੜੇ ਦੋ ਨੀਚੇ ਸੀਗੇ, ਜਿਨ੍ਹਾਂ ਨੂੰ ਸ- ਉਚਾਈ ਤੋਂ ਡਿੱਗਣ ਨਾਲ ਸੱਟਾਂ ਲੱਗੀਆਂ ਸਨ, ਉਹਨਾਂ ਨੂੰ ਮੌਕੇ ਦੀ ਨਿਆਕ ਦੇਖਦਿਆਂ ਹੋਇਆਂ ਸਿਵਲ ਹਸਪਤਾਲ ਜਿਹੜਾ ਸ਼ਾਹਕੋਟ 'ਚ ਦਾਖਲ ਕਰਾਇਆ ਤੇ ਇੱਕ ਜਿਹੜਾ ਦੋਸ਼ੀ ਮੌਕੇ ਤੋਂ ਰਵੀਪਾਲ ਉਰਫ ਤੇਜੀ ਪੁੱਤਰ ਰਵੀ, ਜੋ ਇਹ ਤਿੰਨੇ ਇਹ ਦੋਸ਼ੀ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਔਰ ਤਿੰਨੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ, ਤਿੰਨ ਸੌ ਚਾਰ, ਬਾਹਠ ਪਬਲਿਕ ਤਿੰਨ ਪਬਲਿਕ ਪੰਜ ਬੀਐਨਐਸ ਤਹਿਤ ਥਾਣਾ ਸ਼ਾਹਕੋਟ ਸੰਗੀਨ ਧਾਰਾਵਾਂ ਤਹਿਤ ਦਰਜ ਕੀਤਾ ਗਿਆ। ਜੋ ਇਹ ਤਿੰਨੇ ਵਿਅਕਤੀ ਜਿਹੜੇ ਆ ਇੱਕ ਕ੍ਰਿਮੀਨਲ ਨੇਚਰ ਦੇ ਵਿਅਕਤੀ ਹਨ, ਜਿਨ੍ਹਾਂ ਨੇ ਰਾਤ ਦੇ ਸਮੇਂ ਹਾਈਵੇ ਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਪੁਲਿਸ ਵੱਲੋਂ ਇਹਦੇ ਤੇ ਮੌਕੇ ਅਨੁਸਾਰ ਜਿਹੜੀ ਸਖਤ ਕਾਰਵਾਈ ਕੀਤੀ ਤੇ ਦੋ ਦੋਸ਼ੀ ਜਿਹੜੇ ਸਿਵਲ ਹਸਪਤਾਲ ਦਾਖਲ ਸੀਗੇ, ਉਹਨਾਂ ਨੂੰ ਵੀ ਅੱਜ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਮੁਸਤੈਦੀ ਨਾਲ ਜਿੱਥੇ ਉਸ ਪਰਿਵਾਰ ਦੀ ਜਾਨ ਦੀ ਰਾਖੀ ਕੀਤੀ ਔਰ ਨਾਲ ਨਾਲ ਹੀ ਗਾਂਹ ਅੱਗੇ ਤੋਂ ਇਹ ਵਾਰਦਾਤਾਂ ਲਈ ਠੱਲ੍ਹ ਪਾਈ ਗਈ। Thank you.